ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ ਜਿਹੜੇ ਹਾਲਾਤ ਚੱਲ ਰਹੇ ਨੇ, ਉਹਨਾਂ 'ਚ ਤਾਂ ਗੱਲ ਇਹ ਹੈ ਵੀ ਜਿਹੜਾ ਘਰ ਨਹੀਂ ਦੇਖਿਆ, ਜਿਵੇਂ ਕਹਿੰਦੇ ਹੁੰਦੇ ਨੇ, ਉਹੀ ਠੀਕ ਆ। ਹੁਣ ਗੱਲ ਆਮ ਤੌਰ 'ਤੇ ਤੁਸੀਂ ਸੁਣਦੇ ਹੋ ਵੀ ਸਾਡੇ ਲੋਕਾਂ ਨੇ ਵੀ ਬੜਾ ਇਹ ਵਿਦੇਸ਼ੀਆਂ ਦੇ ਵਾਂਗੂ ਲਿਵ ਇਨ ਰਿਲੇਸ਼ਨਸ਼ਿਪ ਵਾਲਾ ਸਿਸਟਮ ਬਣਾ ਲਿਆ। ਕਿਸੇ ਨਾ ਕਿਸੇ ਔਰਤ ਦੇ ਨਾਲ, ਮਹਿਲਾ ਦੇ ਨਾਲ ਤੁਹਾਡੇ ਸੰਬੰਧ ਬਣ ਜਾਂਦੇ ਨੇ, ਉਦੋਂ ਬਾਅਦ 'ਚ ਇਕੱਠੇ ਰਹੀ ਜਾਂਦੇ ਨੇ। ਅੱਜ ਕੱਲ੍ਹ ਤਾਂ ਜੇ ਕਹੀਏ ਲਿਵ ਇਨ ਦੇ ਨਾਮ ਦੇ ਤਾਂ ਇੰਨੀ ਛੂਟ ਮਿਲੀ ਹੋਈ ਹੈ ਕਿ ਲਿਵਿੰਗ ਦੇ ਨਾਮ ਦੇ ਉੱਤੇ ਰਹੀ ਜਾਂਦੇ ਨੇ, ਘਰ ਖਰਾਬ ਹੁੰਦਾ ਅਤੇ ਦੂਜੇ ਪਾਸੇ ਅਗਲਾ ਕਹਿੰਦਾ ਨਾਲੇ ਵਿਆਹ ਕਰਾਉਣ ਦੀ ਲੋੜ ਨਹੀਂ, ਨਾਲੇ ਮੌਜਾਂ ਹੀ ਮੌਜਾਂ। ਪਰ ਬੜਾ ਚੰਗਾ ਇੱਕ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਦੇ ਵਿੱਚ ਸੁਣਾਇਆ ਅਤੇ ਉਹ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਵੀ ਜਿਹੜੇ ਸੋਚਦੇ ਹੋਣ ਵੀ ਵਿਆਹ ਵੂ ਕਰਾਉਣ ਦੀ ਲੋੜ ਨਹੀਂ, ਆਈਂ ਮੌਜਾਂ ਲੁੱਟ ਕੇ ਭੱਜਾਂਗੇ, ਕੱਲ੍ਹ ਨੂੰ ਕੁੜੀ ਆਪਦੇ ਰਾਹ ਅਤੇ ਮੁੰਡਾ ਆਪਦੇ ਰਾਹ, ਤਾਂ ਉਹ ਇਹ ਗੱਲ ਸਮਝ ਲੈਣ ਮੁੰਡੇ ਖਾਸ ਕਰਕੇ ਕਿ ਜੇਕਰ ਕੋਈ ਕੁੜੀ ਰਹਿੰਦੀ ਆ ਤਾਂ ਕੱਲ੍ਹ ਨੂੰ ਉਸੇ ਤਰ੍ਹਾਂ ਦੇ ਨਾਲ ਘਰ ਵਾਲੀ ਦੇ ਵਾਂਗ ਜਿਹੜਾ ਤੁਹਾਡੇ 'ਤੇ ਗੁਜ਼ਾਰੇ ਭੱਤੇ ਦਾ ਕੇਸ ਲਾ ਸਕਦੀ ਹੈ। ਅਤੇ ਉਹਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜਾ ਵੱਡਾ ਅਤੇ ਚੰਗਾ ਇੱਕ ਡਿਸੀਜਨ ਸੁਣਾਇਆ, ਕਿਉਂਕਿ ਚੰਗਾ ਇਸ ਕਰਕੇ ਕਹਿਣਾ, ਇਹਨਾਂ ਨੂੰ ਜਿੰਨਾ ਚਿਰ ਹੱਥ ਨਹੀਂ ਲੱਗਦੇ ਇਹਨਾਂ ਤਾਂ ਮੌਜਾਂ ਬਣਾ ਰੱਖੀਆਂ ਨੇਗੀਆਂ, ਨਾ ਕਿਸੇ ਐਕਟ 'ਚ ਨਾ ਕਿਸੇ ਦਾਇਰੇ ਦੇ ਵਿੱਚ, ਅਤੇ ਉਹਦੇ ਵਿੱਚ ਬਾਅਦ 'ਚ ਜਿਹੜਾ ਕਿ ਆਪਦੇ ਆਪਦੇ ਤੌਰ 'ਤੇ ਕਈ ਵਾਰੀ ਕੁੜੀਆਂ ਫਿਰ ਇਹ ਜਿਹੇ 'ਚ ਨੁਕਸਾਨ ਖਾਂਦੀਆਂ ਨੇਗੀਆਂ। ਇਹ ਮਾਮਲਾ ਤੁਹਾਨੂੰ ਦੱਸਣ ਲੱਗਿਆ, ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਅਹਿਮ ਫੈਸਲਾ ਸੁਣਾਇਆ ਹੈ। ਇਹਨਾਂ ਨੇ ਕਿਹਾ ਕਿ ਨਿਊਜ਼ ਏਟੀਨ ਦੀ ਜਾਣਕਾਰੀ ਪੜ੍ਹ ਰਿਹਾ ਮੈਂ ਕਿ ਇੱਕ ਅਹਿਮ ਫੈਸਲਾ ਦਿੰਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਪਸ਼ਟ ਕੀਤਾ ਕਿ ਲੰਮੇ ਸਮੇਂ ਤੱਕ ਪਤੀ ਪਤਨੀ ਦੇ ਰੂਪ ਦੇ ਵਿੱਚ ਇਕੱਠੇ ਇਕੱਠੇ ਰਹਿਣਾ ਗੁਜ਼ਾਰਾ ਭੱਤੇ ਦਾ ਦਾਅਵਾ ਕਰਨ ਲਈ ਕਾਫੀ ਹੈ। ਗੁਜ਼ਾਰਾ ਭੱਤਾ ਇੱਕ ਕਲਿਆਣਕਾਰੀ ਪ੍ਰਣਾਲੀ ਹੈ ਤੇ ਅਜਿਹੀ ਸਥਿਤੀ ਵਿੱਚ ਵਿਵਾਦ ਨੂੰ ਸ਼ੱਕ ਤੋਂ ਪਰੇ ਸਾਬਤ ਕਰਨਾ ਲਾਜ਼ਮੀ ਨਹੀਂ ਹੈ। ਪਟੀਸ਼ਨ ਦਾਇਰ ਕਰਦੇ ਹੋਏ ਯਮੁਨਾਨਗਰ ਨਿਵਾਸੀ ਨੇ ਫੈਮਿਲੀ ਕੋਰਟ ਦੁਆਰਾ ਫੈਮਿਲੀ ਕੋਰਟ ਵੱਲੋਂ ਛੇ ਹਜ਼ਾਰ ਰੁਪਏ ਦਾ ਗੁਜ਼ਾਰਾ ਭੱਤਾ ਨੂੰ ਚੁਣੌਤੀ ਦਿੱਤੀ ਸੀ ਵੀ ਗਲਤ ਲਾਤਾ ਭਾਈ, ਫੈਮਿਲੀ ਕੋਰਟ ਨੇ ਪਹਿਲਾਂ ਲਾਏ ਸੀਗੇ। ਪਟੀਸ਼ਨ 'ਚ ਕਿਹਾ ਗਿਆ ਕਿ ਸਿਰਫ ਕਾਨੂੰਨੀ ਤੌਰ 'ਤੇ ਵਿਆਹੀ ਪਤਨੀ ਹੀ ਗੁਜ਼ਾਰਾ ਭੱਤੇ ਦਾ ਦਾਅਵਾ ਕਰ ਸਕਦੀ ਆ। ਪਟੀਸ਼ਨਰ ਨੇ ਕਿਹਾ ਕਿ ਜਿਸ ਔਰਤ ਨੇ ਉਸ ਨੂੰ ਆਪਣਾ ਪਤੀ ਦੱਸਿਆ ਹੈ, ਉਸ ਮੁਤਾਬਕ ਉਸ ਦਾ ਵਿਆਹ ਪੰਜਾਬ ਦੇ ਇੱਕ ਗੁਰਦੁਆਰਾ 'ਚ ਹੋਇਆ ਸੀ, ਜਦਕਿ ਪਟੀਸ਼ਨਰ ਮੁਸਲਮਾਨ ਹੈ। ਪਟੀਸ਼ਨਰ ਨੇ ਕਿਹਾ ਕਿ ਔਰਤ ਉਸ ਦੀ ਕਿਰਾਏਦਾਰ ਹੈ ਅਤੇ ਉਸ ਦੀ ਜਾਇਦਾਦ ਹੜੱਪਣ ਲਈ ਉਸ ਨੂੰ ਆਪਣਾ ਪਤੀ ਬੁਲਾ ਰਹੀ ਹੈ। ਹਿੰਦੀ ਅਖਬਾਰ ਅਮਰ ਉਜਾਲਾ ਦੀ ਖਬਰ ਅਨੁਸਾਰ ਸਾਰੀਆਂ ਧਿਰਾਂ ਨੂੰ ਸੁਣਨ ਤੋਂ ਬਾਅਦ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਪਟੀਸ਼ਨਕਰਤਾ ਨੇ ਜ਼ਮਾਨਤ ਦੇ ਸਮੇਂ ਸਵੀਕਾਰ ਕੀਤਾ ਸੀ ਕਿ ਔਰਤ ਉਸ ਦੀ ਪਤਨੀ ਆ। ਗੁਜ਼ਾਰਾ ਭੱਤਾ ਇਸ ਦਲੀਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਵਿਆਹ ਗੁਰਦੁਆਰੇ ਵਿੱਚ ਹੋਇਆ ਸੀ ਜਾਂ ਲੋੜੀਂਦਾ ਰਸਮਾਂ ਪੂਰੀਆਂ ਨਹੀਂ ਹੋਈਆਂ ਸਨ। ਵਿਆਹ ਨੂੰ ਸਾਬਤ ਕਰਨ ਲਈ ਲੋੜੀਂਦਾ ਸਬੂਤ ਨਾ ਹੋਣ ਤੇ ਵੀ ਔਰਤ ਲੰਮੇ ਸਮੇਂ ਤੱਕ ਪਤੀ ਪਤਨੀ ਵਜੋਂ ਰਹਿਣ ਕਰਨ ਕਾਰਨ ਗੁਜ਼ਾਰੇ ਲਈ ਯੋਗ ਹੋ ਜਾਂਦੀ ਆ। ਹਾਈ ਕੋਰਟ ਨੇ ਕਿਹਾ ਕਿ ਹਿੰਦੂ ਮੈਰਿਜ ਐਕਟ ਦੇ ਤਹਿਤ ਵੱਖ-ਵੱਖ ਧਰਮਾਂ ਦੇ ਲੋਕ ਵਿੱਚ ਵਿਚਕਾਰ ਵਿਆਹ ਨਹੀਂ ਹੋ ਸਕਦਾ। ਇਹ ਸਪੈਸ਼ਲ ਮੈਰਿਜ ਐਕਟ ਤਹਿਤ ਸੰਭਵ ਹੈ। ਅਜਿਹੇ 'ਚ ਪਟੀਸ਼ਨਕਰਤਾ ਦੀ ਇਹ ਦਲੀਲ ਕਿ ਉਸ ਦਾ ਵਿਆਹ ਜਾਇਜ਼ ਨਹੀਂ ਦਾ ਕੋਈ ਫਾਇਦਾ ਨਹੀਂ ਹੈ। ਪਟੀਸ਼ਨਕਰਤਾ ਦਾ ਦਾਅਵਾ ਹੈ ਕਿ ਉੱਨੀ ਸੌ ਛਿਆਨਵੇਂ ਵਿੱਚ ਵਿਆਹ ਉੱਨੀ ਸੌ ਛਿਆਨਵੇਂ ਵਿੱਚ ਹੋਇਆ ਸੀ ਅਤੇ ਉਹ ਲਗਭਗ ਦੋ ਦਹਾਕਿਆਂ ਤੱਕ ਇਕੱਠੇ ਰਹਿੰਦੇ ਰਹੇ ਨੇ। ਬਾਅਦ ਵਿੱਚ ਵਿਆਹੁਤਾ ਝਗੜਿਆਂ ਕਾਰਨ ਦੂਰੀਆਂ ਵੱਧ ਗਈਆਂ। ਅਜਿਹੀ ਸਥਿਤੀ ਵਿੱਚ ਔਰਤ ਨੂੰ ਦੁਰਦਸ਼ਾ ਤੋਂ ਦੁਰਦਸ਼ਾ ਤੋਂ ਬਚਾਉਣ ਲਈ ਗੁਜ਼ਾਰਾ ਭੱਤੇ ਦੀ ਵਿਵਸਥਾ ਕੀਤੀ ਗਈ ਹੈ। ਇਹ ਇੱਕ ਕਲਿਆਣਕਾਰੀ ਕਾਨੂੰਨ ਹੈ ਤੇ ਇਸ ਦਾ ਲਾਭ ਲੈਣ ਲਈ ਵਿਆਹ ਨੂੰ ਸ਼ੱਕ ਤੋਂ ਪਰੋਂ ਪਰੇ ਸਾਬਤ ਕਰਨਾ ਜ਼ਰੂਰੀ ਨਹੀਂ ਹੈ। ਇਹਨਾਂ ਟਿੱਪਣੀਆਂ ਨਾਲ ਹਾਈ ਕੋਰਟ ਨੇ ਪਤੀ ਦੀ ਪਟੀਸ਼ਨ ਰੱਦ ਕਰ ਦਿੱਤੀ ਆ, ਯਾਨੀ ਕਿ ਇਹਨਾਂ ਦਾ ਵਿਆਹ ਨੂੰ ਹੀ ਚੈਲੰਜ ਕਰਤਾ ਸੀ। ਖੈਰ, ਇਹ ਤਾਂ ਬੜਾ ਅੱਗੇ ਦਾ ਹੀ ਕੰਮ ਲੰਘਾ ਕੇ ਮਾਰਿਆ। ਪਰ ਗੱਲ ਇਹ ਹੈ ਵੀ ਉਹਨਾਂ ਨੇ ਜਦ ਕਿਹਾ ਵੀ ਪਤੀ ਪਤਨੀ ਵਾਂਗ ਜਦੋਂ ਇਕੱਠੇ ਰਹਿੰਦੇ ਹੋ ਤਾਂ ਗੁਜ਼ਾਰਾ ਭੱਤਾ ਦੀ ਜਿਹੜੀ ਹੱਕਦਾਰ ਹੈ ਉਹ ਔਰਤ ਹੋ ਜਾਂਦੀ ਹੈਗੀ।